ਸ਼ਰਾਮਣੀ ਅਕਾਲੀ ਦਾ ਜਿੰਦਾਬਾਦ ਸ਼ਰਾਮਣੀ ਅਕਾਲੀ ਦਾ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਬਾਦਲ ਤੇਰੀ ਸੋਚ ਤੇ ਪੈਰਾ ਧਿਆਨ ਦੇ ਤੋ ਵੇਖੋ ਪੰਜਾਬ ਦੇ ਵਿੱਚ ਹੜਾ ਨੇ ਆਇਰ ਕੀ ਫੇਰ ਕਈ ਸਾਲਾਂ ਬਾਅਦ 88 ਚ ਬਹੁਤ ਖਤਰਨਾਕ ਹੜਾ ਆਈ ਸੀ ਉਸ ਤੋਂ ਬਾਅਦ ਸਭ ਤੋਂ ਵੱਡੇ ਹੜਾ ਜਿਹੜਾ ਐਤਕੇ ਆਇਆ ਜਿਹਦੇ ਨਾਲ ਜਿੱਥੇ ਜਾਨੇ ਮਾਲੀ ਫਸਲਾਂ ਦਾ ਨੁਕਸਾਨ ਹੋਇਆ ਕਿ ਪਸ਼ੂਆਂ ਦਾ ਨੁਕਸਾਨ ਹੋਇਆ ਚਾਰੇ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋ ਬਹੁਤ ਵੱਡਾ ਨੁਕਸਾਨ ਹੈ ਉਹਦੇ ਚ ਸਾਨੂੰ ਤਾਂ ਐ ਸੀ ਵੀ ਸਰਕਾਰ ਕੁਝ ਨਾ ਕੁਝ ਕਰੂਗੀ ਜਦੋਂ ਸਰਕਾਰ ਜਮੇ ਸੁੱਤੀ ਪਈ ਰਹੇ ਨਿੱਡਕਾ ਹੀ ਨਹੀਂ ਕਰਿਆ ਫਿਰ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਸੋਚਿਆ ਸਾਰੀ ਪਾਰਟੀ ਨਾਲ ਰਹਿ ਕਰਕੇ ਵੀ ਆਪਾਂ ਮੂਰੇ ਲੱਗੀਏ ਤੇ ਸਾਰੀ ਪਾਰਟੀ ਨੇ ਹਰੀ ਝੰਡੀ ਵੀ ਦਿੱਤੀ ਜੀ ਕੋਈ ਨਹੀਂ ਤੁਸੀਂ ਮੂਰੇ ਲੱਗੋ ਜੋ ਤੁਸੀਂ ਕਹੋਗੇ ਅਸੀਂ ਡਿਊਟੀਆਂ ਉਹ ਸਾਰੇ ਨਿਭਾਵਾਂਗੇ ਉਸੇ ਕੜੀ ਦੇ ਤਹਿਤ ਹੀ ਉਹਨਾਂ ਨੇ ਵੇਖ ਲੋ ਰਾਤ ਦੇ 11 11 ਵਜੇ ਤਾਈਂ ਜਾ ਕੇ ਹਨ ਵਾਲੇ ਖੇਤਰਾ ਚ ਉਸ ਵੇ ਹਾਲਾਂਕਿ ਉਹਨਾਂ ਨੂੰ ਜੈਡ ਸਕਿਉਰਿਟੀ ਦੇ ਕਰਕੇ ਤੌਰ ਤੇ ਖਤਰਾ ਵੀ ਹੁੰਦਾ ਹੈ ਰਾਤ ਨੂੰ ਕੀ ਪਤਾ ਕਿਹੜਾ ਬੰਦਾ ਆ ਜੇ ਕਿਤੇ ਪਰ ਉਹਨਾਂ ਨੇ ਪ੍ਰਵਾਹ ਨਹੀਂ ਮੰਨੀ ਆਪਣੀ ਜਾਨ ਦੀ ਸਾਰਾ ਚ ਰਾਤ ਤੱਕ 11 11 ਵਜੇ ਤੇ ਇਕੱਠਾ ਦੇ ਵਿੱਚ ਜਾਂਦੇ ਰਹੇ ਤੇ ਜਾ ਕੇ ਜੋ ਲੋਕਾਂ ਨੇ ਮੰਗਿਆ ਜਿਨਨੇ ਪੈਸੇ ਮੰਗੇ ਪੈਸੇ ਦੇਤੇ ਜਿਨਾਂ ਡੀਜ਼ਲ ਮੰਗਿਆ ਡੀਜ਼ਲ ਦਿੱਤਾ ਇਹ ਬਹੁਤ ਵੱਡੀ ਗੱਲ ਸੀ ਉਦੋਂ ਬਾਅਦ ਸੀ ਵੀ ਜਿਹੜੇ ਪਸ਼ੂਆਂ ਵਾਸਤੇ ਚਾਰਾ ਮਰ ਗਿਆ ਹੈ ਹੀ ਨਹੀਂ ਕਿਸੇ ਦੇ ਫਿਰ 500 ਟਰੱਕ ਚਾਰੇ ਦਾ ਪ੍ਰਧਾਨ ਜੀ ਨੇ ਕਿਹਾ ਸੀ ਵੀ ਅਸੀਂ ਇਹ ਦੇਵਾਂਗੇ ਜਿਹੜਾ ਮੱਕੀ ਦਾ ਚਾਰਾ ਬਣਦਾ ਉਹਦੇ ਉੱਤੇ 4:30 ਟਰੱਕ ਹੁਣ ਤਾਂ ਸਮਝ ਲਓ ਵੀ ਵੇਚ ਚੁੱਕੇ ਆ ਜਿਹੜੇ ਬਾਕੀ ਕਿਤੇ ਲੋਡ ਪੈਂਦੀ ਹੈ ਜਿਉਂ-ਜਿਉਂ ਲੋਡ ਪੈਂਦੇ ਆ ਜਿਉਂ-ਜਿਉਂ ਲੋਕੀ ਮੰਗ ਕਰਦੇ ਆ ਉੱਥੇ ਉਹ ਭੇਜ ਦਿੰਦੇ ਆ ਅੱਜ ਵੀ ਜਿਹੜੇ 10 ਟੱਕ ਇਹ ਪੱਟੀ ਏਰੀਆ ਚ ਹਰੀਕੇ ਪੱਤਣ ਜਾ ਰਹੇ ਆ ਪੰਜ ਟਰੱਕ ਖਰੂਰ ਸਾਹ ਵੇਰੀਜ਼ ਜਾ ਰਹੇ ਜਿਹੜੇ ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਡਾਕਟਰਾਂ ਦੀਆਂ ਟੀਮਾਂ ਵੀ ਭੇਜੀਆਂ ਨਾਲ ਜਿਹੜੀਆਂ ਸਪਰੇਅ ਕਰਨ ਵਾਲੀਆਂ ਮਸ਼ੀਨਾ ਫੋਕਿੰਗ ਮਸ਼ੀਨਾ ਹੁੰਦੀਆਂ ਮੱਛਰ ਤੋਂ ਮੱਖੀ ਤੋਂ ਉੱਥੇ ਬਿਮਾਰੀਆਂ ਫੈਲ ਜਾਂਦੀਆਂ ਜਿੱਥੇ ਪਲਾਡਾ ਜਾਂਦੇ ਆ ਉਹ ਵੀ 500 ਦੇ ਲਗਭਗ ਭੇਜੀ ਆ ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਬਹੁਤ ਵੱਡਾ ਕੰਮ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਖੁੱਲੇ ਜੇ ਉਹਦੇ ਰਿਜ਼ਲਟ ਵੀ ਮੈਨੂੰ ਲੱਗਦਾ ਪਈ ਆਉਣ ਵਾਲੇ ਸਮੇਂ ਚੰਗੇ ਆਉਣ। ਲੁਕਤ ਸਾਬ ਕੱਲ ਪੰਜਾਬੀ ਗਾਇਕ ਰਾਜਵੀਰ ਦਵੰਦਾ ਦਾ ਬਹੁਤ ਟੈਨ ਗਿਆ। ਉਹ ਟੈਨ ਨੇ ਐਕਸੀਡੈਂਟ ਹੋਇਆ ਕਿਵੇਂ ਦੇਖਦੇ ਹੋ? ਇਹ ਬਸ ਮਾੜੀ ਗੱਲ ਆ ਬਹੁਤ ਅੱਛਾ ਮੁੰਡਾ ਸੀ ਹੈਗਾ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਉਹਦੀ ਛੇਤੀ ਛੇਤੀ ਉਹਨੂੰ ਤੰਦਰੁਸਤ ਕਰੇ। ਸੱਟਾਂ ਉਹਦੇ ਬਹੁਤ ਜ਼ਿਆਦਾ ਵੱਜੀਆਂ। ਰੀਡ ਦੀ ਹੱਡੀ ਵੀ ਫਿਕਚਰ ਹੋਈ ਆ ਸਿਰ ਦੇ ਉੱਤੇ ਵੀ ਸੱਟਾਂ ਵੱਜੀਆਂ ਨੇ। ਸੋ ਬਹੁਤ ਅੱਛਾ ਲੜਕਾ ਹੈਗਾ ਸੀਗਾ ਪਰ ਕੁਦਰਤ ਕਈ ਵਾਰੀ ਕੋਈ ਫੁਜੰਦੀਆਂ ਨੇ ਗੱਲਾਂ। ਮੋਟਰਸਾਈਕਲ ਦਾ ਐਕਸੀਡੈਂਟ ਉਹਦਾ ਹੋ ਗਿਆ ਪਹਾੜ ਦੇ ਠੱਡਿਆਂ ਦੀ ਲੜਾਈ ਦੇ ਪਤਕਾਰ ਉਹਨਾਂ ਦਾ ਦੇਖ ਲਓ ਕਿਉਂਕਿ ਸਰਕਾਰ ਕਾਹੂ ਸਸ ਵੀ ਲੈਂਦੀ ਆ ਬਹੁਤ ਟੈਕਸ ਨਹੀਂ ਲੈਂਦੀ। ਵੇਖੋ ਇਹ ਪ੍ਰਾਬਲਮ ਤਾਂ ਹੈਗੀ ਆ ਆਪਾਂ ਨੂੰ ਮੰਨਣਾ ਪੈਂਦਾ ਦੋ ਚੀਜ਼ਾਂ ਦੀ ਬਹੁਤ ਵੱਡੀ ਪ੍ਰਾਬਲਮ ਆ ਪੰਜਾਬ ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ। ਪੰਜਾਬ 'ਚ ਬਹੁਤ ਆ ਠੱਡੇਬਾਰਾ ਬਹੁਤ ਫਿਰਦੇ ਆ ਤੇ ਸੜਕਾਂ ਤੇ ਰੋਲੇ ਫਿਰਦੇ ਆ ਸਾਮ ਦਾ ਕੋਈ ਹੈ ਨਹੀਂ ਤੇ ਕਿੰਨੇ ਜਿੱਦੋਂ ਪਹਿਲਾਂ ਜਾਨਾਂ ਕੀਮਤੀ ਚਲੀਆਂ ਜਾਂਦੀਆਂ ਇਹਨਾਂ ਦੇ ਐਕਸੀਡੈਂਟਾਂ ਦੇ ਵਿੱਚ। ਇਵੇਂ ਵਾਰਾ ਕੁੱਤੇ ਫਿਰਦੇ ਆ ਲੋਕਾਂ ਨੂੰ ਵੜਦੇ ਫਿਰਦੇ ਬੱਚਿਆਂ ਨੂੰ ਖਾ ਜਾਂਦੇ ਛੋਟੇ ਛੋਟਿਆਂ ਨੂੰ ਪਤਾ ਨਹੀਂ ਅਸੀਂ ਬੰਦੇ ਦੀ ਜਾਨ ਦੀ ਕੀਮਤ ਘੱਟ ਸਮਝਦੇ ਆ। ਕੁੱਤਿਆਂ ਦੀ ਤੇ ਨਦੀ ਟੱਟਿਆਂ ਦੀ ਜਿਆਦਾ ਸਮਝਦੇ ਨੇ ਸਮਝੋ ਬਾਹਰ ਗੱਲ ਆ ਇਹਦਾ ਇਲਾਜ ਗਵਰਨਮੈਂਟ ਨੂੰ ਕੋਈ ਨਾ ਕੋਈ ਪੱਕੇ ਤੌਰ ਤੇ ਕਰਨਾ ਚਾਹੀਦਾ ਹੈ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਲਜਾਮ ਲਗਾਏ ਜਾ ਰਹੇ ਕਿ ਕ੍ਰੋਮਿਕ ਮੀਟ ਦਾ ਜਿਹੜਾ ਪੈਸਾ ਹੈਗਾ ਉਹ ਵੰਡਿਆ ਜਾ ਰਿਹਾ ਹੈ ਖਾਣਾ ਦੇ ਵੇਖੋ ਅਸੀਂ ਚੈਲੰਜ ਕਰਦੇ ਹਾਂ ਉਹਨਾਂ ਨੂੰ ਉਹਨਾਂ ਕੋਲੇ ਸਰਕਾਰ ਹੈ ਹੁਣ ਇਨਕੁਆਰੀ ਕਰਾ ਲੈਣ ਇੱਕ ਪੈਸਾ ਸਾਫਤ ਕਰ ਦੇਣ ਵੀ ਸ਼੍ਰੋਮਣੀ ਕਮੇਟੀ ਦਾ ਕਿਸੇ ਕੰਮ ਤੇ ਵੰਡਿਆ ਜਾਵੇ ਪ੍ਰਧਾਨ ਸਾਹਿਬ ਆਪ ਵੱਡੇ ਦਿਲ ਨਾਲ ਖੁੱਲੇ ਨਾ ਵੰਡ ਰਿਹਾ ਸਾਰੀ ਪਾਰਟੀ ਨੂੰ ਕਹਤਾ ਜੀ ਜਿੰਨੇ ਮਰਜ਼ੀ ਵੰਡੋ ਕੋਈ ਪਰਵਾਹ ਨਹੀਂ ਜਿੰਨੇ ਜਿੰਨੇ ਸਾਨੂੰ ਲਾਉਂਗੇ ਅਸੀਂ ਵੀ ਦੇਵਾਂਗੇ ਇੱਕ ਪੈਸਾ ਵੀ ਸ਼੍ਰੋਮਣੀ ਕਮੇਟੀ ਦਾ ਵੰਡਿਆ ਨਹੀਂ ਜਾ ਸਕਦਾ ਜਦੋਂ ਗੋਲ ਕੇ ਗਿਣੀ ਜਾਂਦੀ ਹੈ ਤਿੰਨ ਬੰਦੇ ਗਿਣਦੇ ਆ ਘੱਟੋ ਘੱਟ ਮੈਨੇਜਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਤੇ ਉਸ ਗੁਰਦਾਰੇ ਦਾ ਪ੍ਰਧਾਨ ਤੇ ਨਾਲ ਦੀ ਨਾਲ ਹੀ ਪਰਚੀ ਕੱਟ ਦਿੱਤੀ ਜਾਂਦੀ ਉਹ ਜਮ੍ਹਾਂ ਹੋ ਜਾਂਦੇ ਅਕਾਊਂਟ 'ਚ ਉਹ ਪੈਸਾ ਐ ਕਿਤੇ ਪਾਸੇ-ਪਾਸੇ ਹੁੰਦਾ ਹੀ ਨਹੀਂ ਇਹ ਕੋਈ ਆਪ ਦੀ ਮੰਤੀ ਨਹੀਂ ਹੈਗੀ ਜਿਹਦੀ ਮਰਜ਼ੀ ਜਿੰਨੇ ਚੱਕ ਕੇ ਡੇਰੇ 'ਚ ਲਾ ਦੇ ਇਹ ਸ਼੍ਰੋਮਣੀ ਕਮੇਟੀ ਦਾ ਸਾਰਾ ਆਰਟ ਹੁੰਦਾ ਸੈਂਟਰ ਗਵਰਨਮੈਂਟ ਆਰਟ ਕਰਦੀ ਐ ਪੰਜਾਬ ਗਵਰਨਮੈਂਟ ਆਰਟ ਕਰਦੀ ਐ ਸ਼੍ਰੋਮਣੀ ਕਮੇਟੀ ਦਾ ਆਰਟ ਹੁੰਦਾ ਇੱਕ ਪੈਸਾ ਵੀ ਨਹੀਂ ਵਰਤਿਆ ਜਾਂ ਇਹਨਾਂ ਨੇ ਆਪ ਤਾਂ ਕੁਝ ਕਰਨਾ ਨਹੀਂ ਝੂਠ ਬੋਲਦੇ ਨੇ ਹੁਣ ਕੱਲ ਪਰਸੋ ਬਾਜਵੇ ਨੇ ਥੋੜੀ ਕੀਤੀ ਇਹਨਾਂ ਨਾਲ ਉੱਥੇ ਕਹਿੰਦੇ ਵੀ ਤੁਸੀਂ ਪ੍ਰਧਾਨ ਮੰਤਰੀ ਕਹਿ ਕੇ ਗਿਆ 120 ਤੁਸੀਂ ਕਹਿੰਦੇ ਹੈ ਨਹੀਂ ਇੱਕ ਤਾਂ ਝੂਠਾ ਹੈਗਾ ਰਾ ਤੁਹਾਡੇ ਦੋਨਾਂ ਚੋਂ ਕਰੋ ਫਿਰ ਜਿਹਨੂੰ ਝੂਠਾ ਕਰਦੇ ਆ ਉਹਨੇ ਆਰਟ ਰਿਪੋਰਟ ਕੱਢਤੀ ਕੈਗ ਦੀ ਜਿਹੜੀ 23 ਦੀ ਸੀ 23 ਚ ਤੇ ਨਜ਼ਰ ਆ ਜੀ ਨਾ ਆਪਾਂ ਦਾ ਉਹ ਕਹਿੰਦਾ ਵੀ 23 ਚ ਵੀ 9000 ਕਰੋੜ ਰੁਪਿਆ ਸੀ ਚਾ ਲਾ 12 ਮੰਨੋ 9 ਤਾਂ ਦੱਸੋ ਫਿਰ ਕਿੱਥੇ ਲਾਤਾ ਤੁਸੀਂ ਫਿਰ ਚੁੱਪ ਐ ਉਹਨੇ ਪੈਸਾ ਕਿਤੇ ਗਲਤ ਵਰਤੋਂ ਕਰ ਲਈ ਆਪ ਆਪ ਇਹ ਕਰਨ ਜਾਣਦੇ ਹੁਣ ਜਿਹੜਾ ਦੂਜਾ ਫੰਡ ਹੈ ਹੁਣ ਤੇ ਇੱਕ ਜਿੰਨੇ ਮੁੱਖ ਮੰਤਰੀ ਰਹਿਏ ਚਾਹੇ ਕਾਂਗਰਸ ਦੇ ਚਾਹੇ ਅਕਾਲੀ ਦਲ ਦੇ ਸਾਰੇ ਜਦੋਂ ਕਦੇ ਇਹ ਵਿਵਪਤਾ ਆਉਂਦੀ ਸੀ ਕਿਤੇ ਮੁੱਖ ਮੰਤਰੀ ਫੰਡ ਖੁੱਲਿਆ ਜਾਂਦਾ ਸੀ ਮੁੱਖ ਮੰਤ ਇਹਨਾਂ ਨੇ ਮੁੱਖ ਮੰਤਰੀ ਦੇ ਨਾਂ ਤੇ ਨਹੀਂ ਖੋਲਿਆ ਆਪਦੇ ਨਾਂ ਤੇ ਖੋਲਿਆ ਤੇ ਉਹਨੂੰ ਜੇ ਮਰਜ਼ੀ ਵਰਤੀ ਜਾਣ ਕੋਈ ਹਸਾਬਕਤਾ ਵੀ ਨਹੀਂ ਉਹਦਾ ਇਸੇ ਕਰਕੇ ਲੁਕ ਦੇ ਰਹੀ ਰਹੇ ਮੁੱਖ ਮੰਤਰੀ ਇਸ ਫੰਡ ਦੇ ਵਿੱਚ ਪੈਸੇ ਸੋ ਇਹ ਬੇਈਮਾਨੀ ਹੈ ਤੇ ਆਪ ਕਰਦੇ ਆ ਇਹਨਾਂ ਨੂੰ ਲੱਗਦਾ ਵੀ ਸਾਰੇ ਇਹੇ ਜੇ ਜੇ ਅਸੀਂ ਇਹੇ ਜੇ ਮੁੱਖ ਮੰਤਰੀ ਮਿਸ਼ਨ ਚੜ੍ਹਦੀ ਕਲਾ ਚਲਾਇਆ ਉਹਨਾਂ ਨੇ ਨਹੀਂ ਮੁੱਖ ਮੰਤਰੀ ਰਾਹਤ ਫੰਡ ਜਦੋਂ ਹੁਣ ਤਾਂ ਹੀ ਚੱਲਦਾ ਉਹਦੇ ਵਿੱਚ ਕਿਉਂ ਨਹੀਂ ਪੈਸੇ ਲੈਂਦੇ ਉਹਦੇ ਵਿੱਚ ਕਿਉਂ ਨਹੀਂ ਲੈਂਦੇ ਕਿਉਂਕਿ ਉਹਦਾ ਹਿਸਾਬ ਹੁੰਦਾ ਸਾਰਾ ਇਹਦਾ ਹਿਸਾਬ ਹੈ ਨਹੀਂ ਕੋਈ ਅਸਲਾ ਗੱਲ ਪੈਸੇ ਲਾਉਣੇ ਹੀ ਨਹੀਂ ਕਿਤੇ ਲੈਣੇ ਆ ਜੀ 1600 ਕਰੋੜ ਵਾਲਾ ਕਹਿੰਦੇ ਬੀਜੇਪ ਆਕੇਂ ਦੇ ਆਕੇ ਕਿਸਾਨਾਂ ਦੀ ਚੰਗੀ ਗੱਲ ਆ ਵਧੀਆ ਜਾਬੜੂ ਲੋਕਾਂ ਕੋਲੇ ਨਹੀਂ ਇਹਨਾਂ ਨੂੰ ਤਾਂ ਭੇਜਣਾ ਹੀ ਨਹੀਂ ਕਿਤੇ ਹੋਰ ਲਾ ਦੇਣ ਵਧੀਆ ਗੱਲ ਕੀਤੀ ਹੈ ਖਾਤਿਆਂ ਜਾਣਾ ਚਾਹੀਦਾ ਆਹ ਆਹ ਸਾਲਾਂ ਦੀ ਤੇ ਗਰੀਬਾਂ ਦੇ ਵੀ ਸਭ ਦੇ ਖਾਤਿਆਂ ਜਾਣਾ ਚਾਹੀਦਾ ਅੱਛੀ ਗੱਲ ਆ ਬਹੁਤ ਵਧੀਆ ਗੱਲ ਜੀ ਆਪ ਜੀ ਲਾਉਣ ਹੈ ਜੋ ਔਰਤਾਂ ਦੀ ਸਥਿਤੀ ਨੂੰ ਕਿਵੇਂ ਦੇਖ ਜਿੰਨੇ ਕਹਿ ਦਿੱ ਗਏ ਜਿੰਨੇ ਕਹਿ ਦਿੱ ਗਏ ਉੰਨੀ ਮਾਰੀ ਆ ਜਿੰਨੇ ਕਹਿ ਦਿੱ ਗਏ ਉੰਨੀ ਮਾਰੀ ਆ ਵੇਪਾਰੀ ਨੂੰ ਸੰਗਦਾਰੀ ਫੈ ਤੁਸੀਂ ਤੁਸੀਂ ਵਪਾਰੀਆਂ ਦੀ ਗੱਲ ਛੱਡ ਦਿਓ ਤਾਂ ਵਿਚਾਰੇ ਕਮਜ਼ੋਰ ਹੁੰਦੇ ਆ ਡਰੂ ਹੁੰਦੇ ਆ ਲੜਦੇ ਨੇ ਝਗੜਦੇ ਨੇ ਜੱਟ ਤਾਂ ਸਭ ਤੋਂ ਦਲੇਰ ਕਿਹਾ ਜਾਂਦਾ ਨਾ ਜਮਾਈ ਵੀ ਸਿੱਖ ਦੇ ਜੱਟੇ ਦਲੇਰ ਕਿਹਾ ਜਾਂਦਾ ਜੱਟ ਕੋਈ ਰਾਤ ਨੂੰ ਪਾਣੀ ਲਾਉਣ ਜਾਂਦਾ ਖੇਤ ਜੱਟ ਕੋਈ ਸੜਕ ਤੇ ਭੀੜੀ ਸੜਕ ਤੇ ਲੰਘਦਾ ਰਾਤ ਨੂੰ ਕਿਤੇ ਡਰਦਾ ਮਾਰਾ ਤੇ ਜੇ ਜੱਟ ਡਰਦੇ ਮਾਰੇ ਨਹੀਂ ਜਾਂਦੇ ਵਪਾਰੀ ਵਿਚਾਰੇ ਕੀ ਕਰਨਗੇ ਸੋ ਸਾਰਿਆਂ ਦੀ ਮਾੜੀ ਹਾਲਤ ਆ ਇਸ ਵੇਲੇ ਲੈਂਡ ਆਰਡਰ ਜੀ ਦਾ ਬਹੁਤ ਮਾੜੀ ਹਾਲਤ ਆ ਕੋਈ ਹੈ ਹੀ ਨਹੀਂ ਰਾਜਾ ਬਾਬੂ ਇਹ ਤਾਂ ਆਪੇ ਪਤਾ ਨਹੀਂ ਕਿੱਥੇ ਲੁਟਰਿਆ ਜਾਂਦਾ ਹੈ